ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਵਹਿੜਾਂ ਵਾਂ ਤੇ ਇੱਕ ਝੋਟੀ। ਆਪਾਂ ਪਹੁੰਚਿਆ ਵੀਰ ਦਵਿੰਦਰ ਸਿੰਘ ਦੇ ਕੋਲ, ਬਾਈ ਤੇ ਆਏ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਦਵਿੰਦਰ ਸਿੰਘ ਜੋ, ਪਿੰਡ ਹਰੜ ਕਲਾਂ ਜੋ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਪਚਾਨਵੇਂ ਨੌਂ ਸਤਾਈ ਇਕਾਨਵੇਂ ਅੱਠ ਅਠੱਤਰ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਵਹਿੜ ਤੋਂ ਕਰੀਏ ਸ਼ੁਰੂਆਤ।
ਇਧਰੋਂ ਕਰ ਲਓ, ਕੋਈ ਨਹੀਂ।
ਠੀਕ ਹੈ, ਦੱਸਿਓ ਭਾਜੀ ਪਹਿਲੇ ਨੰਬਰ ਤੇ ਜਿਹੜੀ ਵਹਿੜ ਆ।
ਇਹਦੇ ਥੱਲੇ ਨਾ ਪੂਰਾ ਪੱਕਾ, ਝੂਠ ਮਾਰ ਕੇ ਨਹੀਂ ਦੇਣੀ, ਪੱਕਾ ਦਸ ਲੀਟਰ ਦੁੱਧ ਜੋ, ਭਾਵੇਂ ਕੋਈ ਦੋ ਟਾਈਮ ਚ ਹੋਵੇ, ਭਾਵੇਂ ਕੋਈ ਤਿੰਨ ਟਾਈਮ ਚ ਹੋਵੇ, ਆਪਣੀ ਤਸੱਲੀ ਕਰੇ ਪੂਰੀ।
ਹਾਂਜੀ। ਅੱਛਾ ਜੀ। ਠੀਕ ਹੈ, ਲਓ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਵੱਡੀ ਵੈੜ ਆ, ਵੀਹ ਦਿਨ ਹੋਏ ਇਹਨੂੰ ਟੀਕਾ ਭਰਾਏ ਨੂੰ।
ਦਸ ਲੀਟਰ ਜਿਹੜਾ ਦੁੱਧ ਤਿਆਰ ਆ, ਵੱਡੇ ਕੱਦ ਕਾਠ ਵਾਲੀ। ਅੱਛਾ ਜੀ।
ਹਾਂਜੀ, ਬਾਕੀ ਆਪਾਂ ਖਾਲੀ ਕਰਕੇ ਦੇਣੀ ਆ, ਉਹ ਅੱਗੋਂ ਅਗਲੇ ਦੀ ਕਿਸਮਤ।
ਠੀਕ ਆ। ਠੀਕ ਹੈ, ਠੀਕ ਹੈ, ਲਓ ਜੀ। ਠੀਕ ਹੈ, ਕਿੰਨਵਾਂ ਸੂਆ ਸੂਈ ਆ ਭਾਜੀ?
ਇਹ ਮੰਨ ਲਓ ਵੱਡੀ ਆ ਗਾਈ, ਇਹ ਦੂਜੇ ਕਸੂਏ ਆ।
ਠੀਕ ਹੈ ਜੀ, ਖੋਲ ਲਿਓ ਬਾਈ ਜੀ, ਫਿਰ ਖੋਲ ਕੇ ਵਿਖਾ ਦਈਏ।
ਹਾਂਜੀ ਹਾਂਜੀ।
ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਫਾਰਮ ਵਾਲੀ ਵੈੜ। ਤੇ ਬਈ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਸਰ ਸੱਜਰ ਨੇ ਤੇ ਚੌਵੀ ਪੰਜੀ ਕਿਲੋ ਏ, ਹੁਣ ਤਾਂ ਚੱਲ ਤੋਕੜਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਚੌਵੀ ਪੱਚੀ ਲੀਟਰ ਜਿਹੜਾ ਦੁੱਧ ਭਰਿਆ ਵਾ ਸੱਜਰ ਨੇ।
ਹਾਂਜੀ ਹਾਂਜੀ, ਚੌਵੀ ਪੰਜੀ ਕਿਲੋ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਦਸ ਲੀਟਰ ਜਿਹੜਾ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆ ਵੇਖੋ ਮੇਰੇ ਕਿੱਥੇ ਆਉਣ ਡਈ ਆ, ਵੱਡੀ ਗਾਈ ਆ। ਹਾਂਜੀ,
ਦਸ ਲੀਟਰ ਜਿਹੜਾ ਮੌਕੇ ਤੇ ਦੁੱਧ ਬਿਲਕੁਲ ਤਿਆਰ। ਤੇ ਵੀਹ ਵੀਹਾਂ ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਆਪਾਂ ਖਾਲੀ ਕਰਕੇ ਦੇਣੀ ਆ।
ਤੇ ਬਾਕੀ ਬਾਈ ਕਹਿੰਦਾ ਕਿ ਖਾਲੀ ਕਰਕੇ ਹੀ ਆਪਾਂ ਦਿਆਂਗੇ। ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਵਾ, ਚੌਵੀ ਤੋਂ ਪੱਚੀ ਲੀਟਰ ਦਾ ਦੁੱਧ ਭਰਿਆ ਕਰਮ ਵਾਲੀ ਨੇ। ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ। ਇਹਦਾ ਮੁੱਲ ਭਾਜੀ ਫਿਰ?
ਮੁੱਲ ਇਹਦਾ ਅਠਾਈ ਹਜ਼ਾਰ ਕਰ ਦਈਏ।
ਨਹੀਂ, ਜਾਇਜ਼ ਕਰੀਏ, ਜਾਇਜ਼ ਜਿਹਾ ਕਰੀਏ।
ਹਾਂਜੀ, ਜਾਇਜ਼ ਕਰੀਏ, ਪੰਜੀ ਦੀ ਦੇ ਦਈਏ,
ਕਰ ਦੋ ਹਾਂ ਨਾ ਜਿੱਥੇ ਕਵਰ ਛੱਡਣੀ ਜੇ।
ਬਾਈ ਦੀ ਦੇ ਦਾਂਗੇ।
ਬਾਈ ਦੀ?
ਹਾਂਜੀ,
ਠੀਕ ਹੈ, ਲਓ ਜੀ, ਬਾਈ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਤੇ ਕਿਆ ਕੀ ਗੁੰਜਾਇਸ਼ ਕੋਈ?
ਕੋਈ ਨਹੀਂ, ਹੋਰ ਕਰ ਦਾਂਗੇ ਮਾਨਤਾਨ,
ਠੀਕ ਹੈ ਜੀ, ਮੌਕੇ ਤੇ ਵੀਰ ਕਹਿੰਦਾ ਕਿ ਮਾਨਤਾਨ ਜ਼ਰੂਰ ਕਰ ਦਿਆਂਗੇ।
ਕਰ ਦਾਂਗੇ ਮਾਨਤਾਨ ਕੋਈ।
ਤੇ ਝੋਟੀ ਦੇ ਬਾਰੇ ਦੱਸਿਓ ਭਾਜੀ।
ਇਹ ਝੋਟੀ ਨਾ ਇਹਦਾ ਮਰ ਗਿਆ ਜੀ, ਮਰ ਗਈ ਕੱਟੀ ਰਾਤੀ, ਤੇ ਇਹ ਆ ਦੁੱਧ ਬਾਰਾਂ ਕਿਲੋ ਪੱਕਾ ਜੋ ਇਹਦਾ, ਭਾਵੇਂ ਕੋਈ ਜਿੰਨੀ ਮਰਜ਼ੀ ਤਸੱਲੀ ਕਰੇ।
ਅੱਛਾ ਜੀ। ਠੀਕ ਹੈ, ਲਓ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ।
ਆ ਹੁਣ ਇਹਨੇ ਡੋਕੇ 'ਚ ਤਾਂ ਪਾਏ ਆ ਕੱਟੀ ਮਰਨ ਕਰਕੇ।
ਠੀਕ ਹੈ, ਠੀਕ ਹੈ, ਬਾਅਦ ਚ ਛੱਡ ਦੇਣੇ ਨਾ ਤੁਸੀਂ।
ਹਾਂਜੀ ਹਾਂਜੀ, ਆਹਾ ਬਾਬਾ ਚ
ਠੀਕ ਹੈ, ਠੀਕ। ਇਹ ਸੂਆ ਕਿੰਨਵਾਂ ਸੂਈ ਜੇ?
ਇਹ ਦੂਜੇ ਸੂਏ ਜੋ।
ਲਓ ਜੀ, ਦੂਜਾ ਸੂਆ ਤੇ ਫੀਮੇਲ ਕਾਫ ਸੀ ਪਿੱਛੇ, ਪਰ ਮਰ ਗਿਆ ਵਾ ਰਾਤ ਦਾ, ਉਹ ਵੀ ਦਿਖਾ ਦਿੰਦੇ ਆਪਾਂ। ਖੋਲਿਓ ਭਾਜੀ।
ਲਓ ਜੀ,
ਬਾਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਕੰਡੇ ਵਾਲਾ, ਤੇ ਰਿੰਗ ਸਿੰਗ ਲੱਗਾ ਪਿਆ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਸਿੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹਨੂੰ ਕਿੰਨਾ ਟਾਈਮ ਹੋਇਆ ਭਾਜੀ ਸੂਈ ਨੂੰ?
ਠੀਕ ਹੈ ਜੀ, ਵੀਹ ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ। ਚੱਡਾ ਜਿਹੜਾ ਬਹੁਤ ਹੀ ਚੰਗਾ ਬਣਿਆ ਪਿਆ ਕਰਮ ਵਾਲੀ ਦਾ, ਵੇਖ ਸਕਦੇ ਤੁਸੀਂ।
ਹੋਣਗੇ, ਆਪਾਂ ਝੂਠ ਮਾਰਨਾ ਨਹੀਂ ਇਹੋ ਜਿਹੇ ਕੰਮ।
ਠੀਕ ਹੈ, ਠੀਕ ਹੈ। ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਆ। ਲੈ ਜਾਓ ਜੀ। ਫੇਸ ਕੁਆਲਿਟੀ ਤੇ ਸਿੰਗ ਜਿਹੜਾ ਬਹੁਤ ਹੀ ਚੰਗਾ, ਕੱਦ ਕੁੱਦ ਵੀ ਚੰਗਾ ਵਾ ਕਰਮ ਵਾਲੀ ਦਾ। ਪੂਛ ਤੁਸੀਂ ਵੇਖ ਸਕਦੇ, ਪੈਰਾਂ ਤੱਕ ਹੀ ਖਈ ਜਾਂਦੀ ਆ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਚੰਗਾ ਬਣਿਆ ਪਿਆ ਵਾ। ਇਹ ਥਣਾਂ ਦਾ ਸਾਈਜ਼ ਗਿਆ ਵੀ ਚੰਗਾ। ਚਵਾਈ ਚੂਈ ਦੀ ਕਿੱਦਾਂ ਭਾਜੀ?
ਚਵਾਈ ਇੱਕ ਨੰਬਰ ਭਾਜੀ, ਗਰੰਟੀ ਪੂਰੀ ਆਪਣੀ।
ਅੱਛਾ ਜੀ, ਠੀਕ ਹੈ।
ਹਾਂਜੀ
ਚਵਾਈ ਵੀ ਐਨ ਇੱਕ ਨੰਬਰ, ਭੂਰ ਛੱਟਾ ਕੋਈ ਹਨਾ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੇਖ ਸਕਦੇ ਤੁਸੀਂ। ਇਹਦਾ ਮੁੱਲ ਭਾਜੀ?
ਮੁੱਲ ਇਹਦਾ ਪਚਾਸੀ ਹਜ਼ਾਰ ਕਰ ਦਈਏ।
ਪਚਾਸੀ ਨਹੀਂ ਕਰ ਦਈਏ ਜਾਇਜ਼, ਚਲੋ ਜਵਾਕ ਮਰ ਗਿਆ ਨਾ।
ਹਾਂਜੀ। ਆ ਨਹੀਂ, ਇਹੋ ਗੱਲ ਹੈ ਤਾਂ ਹੀ। ਕੋਈ ਗੱਲ ਨਹੀਂ, ਅੱਸੀ ਦੀ ਲੈ ਲਓ।
ਅੱਸੀ ਦੀ?
ਹਾਂਜੀ, ਕਰ ਦਾਂਗੇ ਹਜ਼ਾਰ ਦੋ ਹਜ਼ਾਰ ਮਾਣ।
ਹੋਰ ਅਠੱਤਰ ਦੀ?
ਅਠੱਤਰ ਦੀ, ਹਾਂ ਨਾ ਅਠੱਤਰ ਦੀ।
ਚਲ ਹਜ਼ਾਰ ਹੋਰ ਛੱਡ ਦਿਓ, ਸਤੱਤਰ ਦੀ ਜਾਣ ਦਿਓ।
ਚਲੋ ਵੇਖ ਲਓ ਫਿਰ ਜਿੱਦਾਂ ਤੁਹਾਡੀ ਥੋੜੀ ਮੋੜਨੀ।
ਠੀਕ ਹੈ। ਲਓ ਜੀ, ਸਤੱਤਰ ਹਜ਼ਾਰ ਦੀ ਨਹੀਂ, ਬਿਲਕੁਲ ਸਹੀ ਆ। ਲਓ ਜੀ, ਝੋਟੀ ਚੰਗੀ ਆ, ਰੇਟ ਬਿਲਕੁਲ ਨਾਰਮਲ ਪਾਤਾ ਵਾ ਤੇ ਸਤੱਤਰ ਹਜ਼ਾਰ ਦੀ। ਤੇ ਇਹਦਾ ਜਵਾਕ ਆਪਾਂ ਦਿਖਾ ਦਿੰਦੇ ਤੁਹਾਨੂੰ ਐਂਡ ਤੇ। ਤੇ ਤੀਜੇ ਨੰਬਰ ਤੇ ਭਾਈ ਦੱਸਿਓ ਵੈੜ ਕਿਵੇਂ ਜੇ?
ਇਹਨੂੰ ਨਾ ਇਹਦਾ ਬੱਚਾ ਮਰ ਗਿਆ ਵਾ ਤੇ ਸਾਡੇ ਕੋਲ ਵੀਡੀਓ ਵੀ ਹੈਗੀ ਆ।
ਅੱਛਾ ਜੀ, ਠੀਕ ਆ।
ਮੰਨ ਲਾ ਜਿਹੜਾ ਮਰਿਆ ਬੱਚਾ, ਜੇ ਕੋਈ ਆਖੂਗਾ ਤੇ ਉਹ ਵੀ ਆਪਾਂ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ,
ਤੇ ਲਿਆਂਦੀ ਆਪਾਂ ਘਰ ਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਦੁੱਧ ਇਹਦੇ ਥੱਲੇ ਬਾਰਾਂ ਗਿਆਰਾਂ ਬਾਰਾਂ ਲੀਟਰ ਆ, ਦਸ ਕਹਿ ਕੇ ਦੇਣੀ, ਦਸਾਂ ਦੀ ਗਰੰਟੀ ਆਪਣੀ ਫੁੱਲ।
ਕੀ ਕਿੰਨਾ? ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਪਰ ਦਸ ਲੀਟਰ ਬਾਈ ਕਹਿੰਦਾ ਕਿ ਕਹਿ ਕੇ ਦਿਆਂ।
ਕੀ ਫਾਇਦਾ ਕੀ ਆ ਜੇ ਅਗਲੇ ਦਾ ਕੋਈ ਲੀਟਰ ਜਾ ਕੇ ਵਧੇ ਘਟੇ ਨਾ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਵਧਣਾ ਚਾਹੀਦਾ ਹਨਾ, ਬਿਲਕੁਲ ਸਹੀ ਹੈ, ਸਿਆਣੀ ਗੱਲ ਆ। ਖੋਲ ਦਿਓ ਭਾਜੀ, ਕੱਦ ਕੁੱਦ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ।
ਇਹਨੂੰ ਹੋਏ ਸਾਰੇ ਸੂਈ ਨੂੰ ਪੰਦਰਾਂ ਸੋਲਾਂ ਦਿਨ।
ਅੱਛਾ ਜੀ,
ਹੂੰ, ਪੰਦਰਾਂ ਸੋਲਾਂ ਦਿਨ। ਵੀਡੀਓ ਵਿਖਾ ਦਾਂਗੇ, ਬਹੁਤੀ ਗੱਲ ਹੋਊ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਜੇ ਸੂਈ ਨੂੰ। ਸੂਆ ਕਿੰਨਵਾਂ ਸੂਈ ਭਾਜੀ?
ਇਹ ਦੂਜੇ ਸੂਏ ਚ
ਦੂਜਾ ਸੂਆ ਸੂਈ ਜਿਹਦੇ ਚੱਡਾ ਇਹਦਾ ਵੀ ਚੰਗਾ ਵਾ। ਚਲੋ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਐਨ ਕੱਲਾ ਕੱਲਾ ਲੱਗਾ ਚਵਾਂ ਨੁਕਰਾਂ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਚਲੋ ਫੈਟ ਕੁਆਲਿਟੀ ਵੀ ਚੰਗੀ। ਇਹ ਕਿੰਨਾ ਕੁ ਚਵਾ ਦੂਗੀ ਦੁੱਧ ਵੀਰ ਜੀ?
ਦੁੱਧ ਦੇ ਮੰਨ ਲਾ ਸੇਵਾ ਸੁਵਾ ਹੋ ਗਈ ਨਾ, ਇਹ ਵੀ ਆਈ ਆ ਥੋੜੇ ਜਿਹੇ ਰੁੱਖੇ ਘਰੋਂ।
ਹਾਂਜੀ।
ਜੇ ਸੇਵਾ ਸੁਵਾ ਹੋ ਜੇ ਨਾ ਤੇ ਸੋਲਾਂ ਸਤਾਰਾਂ ਲੀਟਰ ਤੇ ਕੋਈ ਗੱਲ ਹੀ ਨਹੀਂ ਇਹਦੇ ਅੱਗੇ।
ਅੱਛਾ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ
ਹਾਂਜੀ, ਅਜੇ ਤੇ ਦੁੱਧ ਤੁਰਨਾ ਇਹਨੂੰ ਸਾਰੇ ਦਿਨ ਹੀ ਪੰਦਰਾਂ ਹੋਏ।
ਠੀਕ ਹੈ। ਲਓ ਜੀ, ਪੰਦਰਾਂ ਦਿਨਾਂ ਦੇ ਆਸ-ਪਾਸ ਟਾਈਮ ਹੋਇਆ ਵਾ, ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਹਾਂਜੀ,
ਲੈ ਜਿਓ ਜੀ।
ਚਾਰੂ ਬੜੀ ਆ, ਪਰ ਇਹ ਵੀ ਪੱਠਿਆਂ ਦੇ ਕਿਸੇ ਨੇ ਪਤਾ ਨਹੀਂ ਤੂੜੀ ਤੜੀ ਕੀ ਹਿਸਾਬ ਪਾਇਆ, ਇਹ ਬਹੁਤੇ ਹੀ ਜਲਦੀ ਡੰਡ ਲੈਣੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਉਹੋ ਜਿਹੇ ਘਰੋਂ ਥੋੜੀ ਜਿਹੀ ਸਾਂਭ ਨਹੀਂ ਕੀਤੀ ਕਿਸੇ ਭਰਾ ਨੇ।
ਇਹਨੂੰ ਸੇਵਾ ਵਾਲਾ ਲੈ ਗਿਆ ਤੇ ਵਾਧੂ ਦੁੱਧ ਦੇਈ ਜਾਣਾ।
ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਚੱਡਾ ਜਿਹੜਾ ਚੰਗਾ ਵਾ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਫੈਟ ਕੁਆਲਿਟੀ ਵੀ ਇਹਦੀ ਚੰਗੀ ਜਾਊਗੀ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ।
ਕੁਛ ਕਿਤੇ ਛੱਡ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ ਜੀ, ਠੀਕ ਆ, ਤੇ ਭਾਵੇਂ ਨਾ ਪਾਓ।
ਇਹਨੂੰ ਨਿਆਣਾ ਪਾਓ ਤੇ ਮਾਂ ਨਾ ਚੋ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਇਹਦਾ ਮੁੱਲ ਭਾਜੀ ਫਿਰ ਕਿੰਨਾ ਕੁ?
ਮੁੱਲ ਇਹਦਾ ਪੈਂਤੀ ਹਜ਼ਾਰ ਕਰ ਦਈਏ।
ਅੱਛਾ ਜੀ, ਨਹੀਂ ਕਰੀਏ ਜਾਇਜ਼।
ਹੂੰ ਬੱਤੀ ਦੀ ਦੇ ਦਈਏ।
ਨਹੀਂ ਕਰੋ ਹਾਂ ਨਾ ਹੀ, ਚਲੋ ਜਵਾਕ ਵੀ ਮਰ ਗਿਆ ਹੁਣ, ਚਲੋ ਤੁਹਾਨੂੰ ਪਤਾ ਫਿਰ ਥੋੜੀ ਬਹੁਤੀ ਹੁਣ ਲੇਸ ਤੇ ਲੱਗਣੀ ਆ।
ਆ ਨਹੀਂ, ਉਹ ਤਾਂ ਗੱਲ ਹੈਗੀ ਹੈਗੀ। ਹਾਂ ਨਾ, ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਦੀ।
ਆ ਹੁਣ ਮਾਨਤਾ ਇਹ ਵੀ ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ। ਲਓ ਬਾਈ ਜੀ, ਤੀਹ ਹਜ਼ਾਰ ਦੀ ਬਾਈ ਕਹਿੰਦਾ ਕਿ ਛੋੜ ਛਾਪਾ ਹੀ ਕਰਾਂਗੇ।
ਹਾਂਜੀ ਹਾਂਜੀ। ਇਹਦੇ ਪੰਦਰਾਂ ਸੋਲਾਂ ਲੀਟਰ ਮਾਨ ਨਾਲ ਸੋਲਾਂ ਸਤਾਰਾਂ ਦੇ ਜੂ, ਸੇਵਾ ਦੇ ਉੱਤੇ ਡਿਪੈਂਡ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ ਹਾਂਜੀ।
ਤੇ ਆਹ ਦੱਸਿਓ ਭਾਈ ਚੌਥੇ ਨੰਬਰ ਤੇ ਕਿਵੇਂ ਬੈੜ?
ਇਹ ਤਾਂ ਬੜੀ ਭਰਾ ਔਖੀ ਲੱਭ ਲਿਆਂਦੀ ਓ।
ਅੱਛਾ ਜੀ, ਠੀਕ ਹੈ।
ਹਾਂ, ਪੈਸੇ ਬੰਦਾ ਬੜੇ ਮੰਗਦਾ ਸੀ।
ਅੱਛਾ ਜੀ,
ਆਹ ਤੇ ਉਹ ਤਾਂ ਇਹੋ ਜਿਹੀਆਂ ਵੱਛੀਆਂ ਨੇ ਜਿਹੜੀਆਂ ਪਲੂਨ ਤਾਂ ਵੱਛੀ ਪਹਿਲੇ ਸੂਏ ਆ, ਇਹੋ ਜਿਹੀਆਂ ਵੱਛੀਆਂ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਰੁਪਈਆ ਮੰਗੀ ਜਾਂਦੇ ਆ।
ਹਾਂਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ, ਇਦਾਂ ਹੀ ਆ।
ਹੈਂ ਹਾਂਜੀ। ਤੇ ਬੱਚਾ ਇਹਦਾ ਹੈਗਾ ਸਾਰੇ ਵੀਹ ਕੁ ਦਿਨ ਹੋਏ ਸੂਏ, ਵੀਹ ਮੰਨ ਲਏ, ਕੋਈ ਪੰਜੀ ਮੰਨ ਲਏ, ਕੋਈ ਮਹੀਨਾ ਮੰਨ ਲਏ, ਝੂਠ ਨਹੀਂ ਮਾਰਨਾ ਇਸ ਚੀਜ਼ ਦਾ।
ਠੀਕ ਆ। ਅੱਛਾ ਜੀ, ਠੀਕ ਹੈ ਜੀ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ ਹਾਂ ਹਾਂਜੀ।
ਇੱਕੋ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਹੈਗਾ ਉਦਾਂ ਤੇਰਾਂ ਲੀਟਰ, ਆਪਾਂ ਗਿਆਰਾਂ ਲੀਟਰਾਂ ਦੀ ਗਰੰਟੀ ਦੇਵਾਂਗੇ ਪੂਰੀ।
ਅੱਛਾ ਜੀ, ਠੀਕ ਆ, ਠੀਕ ਹੈ।
ਆਹ ਗਿਆਰਾਂ ਤੋਂ ਘੱਟ ਜੇ ਤੇ ਅਸੀਂ ਜ਼ਿੰਮੇਵਾਰ ਆ।
ਲਓ ਜੀ, ਬਰੀਡ ਦੇ ਵਿੱਚ ਆ ਵੈੜ। ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਜੀ, ਗਿਆਰਾਂ ਤੋਂ ਬਾਈ ਕਹਿੰਦਾ ਘਟ ਗਿਆ ਤੇ ਆਪਾਂ ਜ਼ਿੰਮੇਵਾਰ ਫੁੱਲ। ਤੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ। ਜਵਾਕ ਹੀ ਜੇ ਪਿੱਛੇ ਦੇ?
ਜਵਾਕ ਇਹਦੇ ਵੱਛਾ ਜੋ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਥਣ ਥੁਣ ਜਿਹੜਾ ਬਹੁਤ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਵੀਹ ਤੋਂ ਪੱਚੀ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਸੂਈ ਨੂੰ। ਚੱਡਾ ਜਿਹੜਾ ਬਹੁਤ ਹੀ ਚੰਗਾ, ਐਨ ਫੁੱਟਬਾਲ ਵਰਗਾ ਚੱਡਾ ਬਣਿਆ ਪਿਆ ਵਾ। ਤੇ ਥਣ ਜੀ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਚੰਗੀ ਖਾਨਦਾਨੀ ਆ ਗਈ ਆ, ਬਰੀਡ ਦੇ ਵਿੱਚ ਆ।
ਵੈੜ ਦਾ ਤੋਹਫਾ ਹੈ। ਹਾਂ,
ਲੈ ਜਾਓ ਜੀ, ਤੇ ਚੱਡਾ ਤੁਸੀਂ ਵੇਖ ਸਕਦੇ ਜੀ, ਐਨ ਫੁੱਟਬਾਲ ਵਰਗਾ ਬਣਿਆ ਪਿਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਇਹ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚੋਊਗੀ?
ਇਹ ਤਾਂ ਮੰਨ ਲਓ ਆਪਾਂ ਝੂਠ ਨਹੀਂ ਮਾਰਨਾ, ਆਪਾਂ ਕਹੀ ਜਾਈਏ ਵੀ ਵੀਹ ਕਿਲੋ ਭਰਾਊਗੀ, ਪਹਿਲੇ ਸੂਏ ਆ ਪੰਦਰਾਂ ਸੋਲਾਂ ਲੀਟਰ ਤੇ ਆਰਾਮ ਨਾਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਭਰੂਗੀ।
ਆਹ ਆਪਾਂ ਐਵੇਂ ਵੀ ਆਖੀ ਜੇ ਵੀਹ, ਉਹ ਗੱਲ ਫਿਰ ਗਲਤ ਹੁੰਦੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹ ਇਹ ਦੂਜੇ ਸੂਏ ਇਹ ਵੀਹ ਤੋਂ ਤਾਂ ਜਾਊਗੀ।
ਅੱਛਾ ਜੀ, ਠੀਕ ਆ, ਠੀਕ।
ਆਹ ਇਹਦੇ ਵੀਹ ਤਾਂ ਆਰਾਮ ਨਾਲ ਹੀ ਆ ਨਾ।
ਨਹੀਂ ਸਹੀ ਆ ਗੱਲ ਆ।
ਆਹ
ਇਹਦਾ ਕਿੰਨਾ ਕੁ ਮੁੱਲ?
ਮੁੱਲ ਇਹਦਾ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਨਹੀਂ ਜਾਇਜ਼ ਕਰੀਏ।
ਜਾਇਜ਼ ਕਰੀ
ਹਾਂਜੀ,
ਤਰਵੰਜਾ ਦੀ ਦੇ ਦਈਏ।
ਨਹੀਂ ਕਰ ਦੋ ਜਾਇਜ਼ ਜੇ ਹੀ, ਚਲੋ ਪਸ਼ੂ ਵੇਗੇ ਚੰਗੇ ਹੁੰਦੇ ਤੁਹਾਨੂੰ ਪਤਾ।
ਦੇਣ ਲੈਣ ਵਾਲੀ ਗੱਲ ਸੀਲ ਬੜੀ ਆ।
ਹਾਂਜੀ ਹਾਂਜੀ
ਮੰਨ ਲਾ ਅਸੀਂ ਆਖੀਏ ਵੀ ਤੇ ਆਪਾਂ ਨਿਆਣਾ ਪਾਉਣਾ, ਨਿਆਣਾ ਪਾ ਕੇ ਚੋਨੇ ਪਹਿਲਾਂ ਤੁਹਾਨੂੰ ਪਤਾ।
ਹਾਂਜੀ, ਠੀਕ ਆ।
ਬਾਕੀ ਇਹ ਵੀ ਇਹਨੇ ਛੱਡਨ ਮਾਰਨੀ ਨਾ ਕੋਈ ਗੱਲਬਾਤ, ਉਹ ਸਾਡੀ ਗਰੰਟੀ ਆ।
ਨਹੀਂ ਨਹੀਂ, ਇਹ ਠੰਡੀਆਂ ਹੁੰਦੀਆਂ ਚਲੋ ਕਰਮ ਵਾਲੀਆਂ, ਬਾਕੀ ਚਲੋ ਵੰਗੇ ਦਾ ਵਾਧਾ ਹੀ ਹੁੰਦਾ ਵਾ।
ਹਾਂਜੀ।
ਤੇ ਕਰੋ ਫਿਰ ਜਾਇਜ਼ ਜਿਹਾ।
ਪੰਜਾਹ ਦੀ ਦੇ ਦਾਂਗੇ ਪੂਰੀ।
ਪੂਰੇ ਪੰਜਾਹ ਦੀ?
ਹਾਂ, ਕੋਈ ਵੀਰ ਭਰਾ ਲਾਵੇ ਫੋਨ, ਕਰ ਦਾਂਗੇ ਮਾਨਤਾਨ ਥੋੜਾ ਬਹੁਤਾ ਹੋਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ।
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਕਿ ਕਰ ਦਿਆਂਗੇ। ਚਲੋ ਪਸ਼ੂ ਚੰਗੇ ਆ, ਰੇਟ ਬਿਲਕੁਲ ਜਾਇਜ਼ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ।
ਤੇ ਮੇਰੀ ਇਹ ਇਹ ਬੇਨਤੀ ਜੋ ਵੀ ਦੋ ਟਾਈਮ ਚੋ, ਤਿੰਨ ਟਾਈਮ ਚੋ, ਦੂਰ ਦਾ ਆ ਤੇ ਵੀਡੀਓ ਕਾਲ ਕਰਾ ਲਓ ਤੇ ਆਪਣੀ ਪੂਰੀ ਤਸੱਲੀ ਕਰਕੇ ਡੰਗਰ ਖੜੋ।
ਹਾਂਜੀ, ਅੱਛਾ ਠੀਕ, ਅੱਛਾ ਜੀ, ਠੀਕ ਹੈ। ਨਹੀਂ ਸਿਆਣੀ, ਨਹੀਂ ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਆਪਾਂ ਕਦੀ ਝੂਠ ਮਾਰ ਕੇ ਕੰਮ ਨਹੀਂ ਕਰਨਾ। ਹਾਂ ਹਾਂ ਹਾਂਜੀ।
ਲਓ ਵੀਰ ਜੀ ਵੀਡੀਓ। ਹਾਂਜੀ, ਆਹ ਵਾਲੀ ਕੱਟੀ ਆ, ਮਗਰ ਦਸਾਂ ਬਾਰਾਂ ਦਿਨਾਂ ਦੀ ਸੂਈ ਆ ਤੇ ਮਰ ਗਈ ਰਾਤ ਦੀ ਵਿਚਾਰੀ। ਤੇ ਆਹ ਵਾਲੀ ਜਿਹੜੀ ਵੈੜ ਦਿਖਾਈ ਆਪਾਂ ਐਂਡ ਤੇ, ਉਹ ਵੀ ਬਿਲਕੁਲ ਤਾਜ਼ਾ ਬੱਚਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।